ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ।
ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਅਪਾਰ ਕਿਰਪਾ ਸਦਕਾ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਪੂਰਨ ਬ੍ਰਹਮ ਗਿਆਨੀ, ਉਹਨਾਂ ਨੇ ਜੋ ਸੰਗਤ ਦਾ ਭਲਾ ਕੀਤਾ, ਬਾਣੀ ਦੇ ਨਾਲ ਜੋੜਿਆ। ਸੰਗਤ ਜੀ, ਸਾਡਾ ਸਿਰਫ ਮਕਸਦ ਗੁਰਬਾਣੀ ਨਾਲ ਜੋੜਨ ਦਾ ਹੈ। ਆਪ ਜੀ ਜਾਣੀ ਜਾਣ ਹੋ, ਕਿਉਂਕਿ ਆਪ ਜੀ ਵੀਡੀਓ ਦੇਖਦੇ ਰਹਿੰਦੇ ਹੋ। ਆਪ ਜੀ ਦੇ ਨਾਲ ਅੱਜ ਦੋ ਤਿੰਨ ਘਟਨਾਵਾਂ ਨੇ ਜਿਹੜੀਆਂ ਸਾਂਝੀਆਂ ਕਰਨੀਆਂ ਨੇ, ਜਿਨ੍ਹਾਂ ਦੇ ਨਾਲ ਆਪ ਜੀ ਦਾ ਹੋਰ ਵੀ ਵਿਸ਼ਵਾਸ ਬਣ ਜਾਵੇਗਾ। ਇੱਕ ਘਟਨਾ ਅੱਜ ਦਾਸ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਜਿਹੜੇ ਵੱਡੇ ਮਹਾਰਾਜ ਤੋਂ ਬਾਅਦ ਹੁਣ ਸੇਵਾ ਸਾਂਭ ਰਹੇ ਨੇ, ਸੇਵਾ ਸੰਗਤ ਦੀ ਕਰ ਰਹੇ ਨੇ, ਤੇ ਉਹਨਾਂ ਦੇ ਪਿੰਡ ਟੰਗਰਾਲੀ ਗੁਰਦੁਆਰਾ ਸਾਹਿਬ, ਜਿੱਥੇ ਮਹਾਂਪੁਰਸ਼ ਅਕਸਰ ਜਾਂਦੇ ਸੀਗੇ, ਤੇ ਮੈਂ ਆਪ ਜੀ ਦੇ ਨਾਲ ਆਹ ਫੋਟੋ ਸਾਂਝੀ ਕਰ ਰਿਹਾ ਹਾਂ। ਇਹ ਬੈੱਡ ਆ ਜਿਹੜਾ ਜਿੱਥੇ ਮਹਾਂਪੁਰਸ਼ ਜਾ ਕੇ ਟੰਗਰਾਲੀ ਬਹਿੰਦੇ ਸੀਗੇ, ਸੰਗਤ ਤੇ ਕਿਰਪਾ ਕਰਦੇ ਸੀਗੇ। ਤੇ ਇੱਕ ਨਾਲ ਹੋਰ ਮੰਜਾ ਉੱਥੇ, ਜਦੋਂ ਉਹਨਾਂ ਦਾ ਮਹਾਂਪੁਰਸ਼ਾਂ ਦਾ ਦਿਲ ਹੁੰਦਾ ਸੀ, ਉਹ ਬਾਹਰ ਕੱਢ ਕੇ ਨਾ ਬਰਾਂਡੇ 'ਚ ਜਾਂ ਖੁੱਲ੍ਹੇ 'ਚ ਵਿਹੜੇ 'ਚ ਬੈਠ ਜਾਣਾ ਤੇ ਸੰਗਤ ਦੇ ਬਾਣੀ ਨਾਲ ਸੰਗਤ ਨੂੰ ਜੋੜਨਾ, ਸੰਗਤ ਤੇ ਕਿਰਪਾ ਕਰਨੀ। ਤਾਂ ਮੈਂ ਇੱਕ ਮਾਤਾ ਜੀ ਨੂੰ ਪੁੱਛਿਆ ਵੀ ਮਾਤਾ ਜੀ, ਉਹ ਮੈਨੂੰ ਉੱਥੇ ਮਿਲੇ, ਤੇ ਮੈਂ ਕਿਹਾ ਤੁਸੀਂ ਸੰਗਤ ਕੀਤੀ ਆ ਮਹਾਂਪੁਰਸ਼ਾਂ ਦੀ, ਤੁਹਾਡੇ ਤੇ ਕੀ ਕਿਰਪਾ ਕੀਤੀ? ਤਾਂ ਉਹ ਕਹਿੰਦੇ ਵੀ ਸਾਨੂੰ ਪਹਿਲਾਂ ਪਿੰਡ 'ਚ ਕੋਈ ਜਾਣਦਾ ਨਹੀਂ ਸੀ, ਨਾ ਕੋਈ ਜ਼ਿਆਦਾ ਬੁਲਾਉਂਦਾ ਸੀ। ਉਹਨਾਂ ਨੇ ਸਾਡੀ ਡਿਊਟੀ ਅਖੰਡ ਪਾਠ ਦੀ ਸੇਵਾ ਤੇ ਲਾਤੀ ਵੀ ਲਗਾਤਾਰ ਨਿਰੰਤਰ ਇੱਥੇ ਅਖੰਡ ਪਾਠ ਸਾਹਿਬ ਦੀ ਸੇਵਾ ਚੱਲ ਰਹੀ ਆ। ਸਾਰਾ ਪਿੰਡ ਸਾਨੂੰ ਜਾਣਨ ਲੱਗ ਗਿਆ, ਆਪ ਬੁਲਾਉਣ ਲੱਗ ਗਿਆ, ਸਾਡੀ ਰਿਸਪੈਕਟ ਕਰਨ ਲੱਗ ਗਿਆ, ਸਿਰਫ ਮਹਾਂਪੁਰਸ਼ਾਂ ਕਰਕੇ। ਕਹਿੰਦੀ ਵੀ ਮੈਨੂੰ ਨਾ ਖੂਨ ਦੀਆਂ ਉਲਟੀਆਂ ਲੱਗ ਗਈਆਂ, ਬਹੁਤ ਜ਼ਿਆਦਾ ਮੈਂ ਬਿਮਾਰ ਹੋ ਗਈ। ਕੋਈ ਅਸੀਂ ਡਾਕਟਰ ਨਹੀਂ ਛੱਡਿਆ, ਕਦੇ ਕਿਸੇ ਕੋਲੋਂ ਟ੍ਰੀਟਮੈਂਟ ਕਰਾ, ਕਦੇ ਕਿਸੇ ਕੋਲ ਦਵਾਈ ਲੈ, ਖੂਨ ਦੀਆਂ ਉਲਟੀਆਂ ਹਟੀਆਂ ਹੀ ਨਹੀਂ। ਬਾਣੀ ਅਸੀਂ ਪੜ੍ਹਦੇ ਸੀਗੇ, ਅਰਦਾਸ ਵੀ ਕਰਦੇ ਸੀਗੇ, ਪਰ ਮਹਾਂਪੁਰਸ਼ਾਂ ਦੇ ਸ਼ਾਇਦ ਬਚਨ ਹੋਣੇ ਸੀਗੇ, ਉਹਦੇ ਨਾਲ ਉਹਨਾਂ ਦੀ ਜਾਮਣੀ ਪੈਣੀ ਸੀ ਵਿੱਚ ਤੇ ਉਹਦੇ ਨਾਲ ਕਿਰਪਾ ਹੋਣੀ ਸੀਗੀ। ਤੇ ਮੈਂ ਕਿਹਾ ਫੇਰ ਤੁਸੀਂ ਮਹਾਂਪੁਰਸ਼ਾਂ ਅੱਗੇ ਬੇਨਤੀ ਕੀਤੀ? ਕਹਿੰਦੀ ਮੈਂ ਨਾ ਆ ਕੇ ਉਹਨਾਂ ਅੱਗੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰੀਆਂ ਖੂਨ ਦੀਆਂ ਉਲਟੀਆਂ ਨਹੀਂ ਖੜਦੀਆਂ, ਆਪ ਜੀ ਕਿਰਪਾ ਕਰੋ। ਤਾਂ ਮੈਨੂੰ ਕਹਿੰਦੇ ਭਾਈ ਬਾਣੀ ਪੜ੍ਹਿਆ ਕਰੋ, ਵਿਸ਼ਵਾਸ ਰੱਖਿਆ ਕਰੋ, ਵਿਸ਼ਵਾਸ ਰੱਖ ਕੇ ਅਰਦਾਸ ਕਰਿਆ ਕਰੋ। ਮੈਨੂੰ ਕਹਿੰਦੇ ਨਾ ਵੀ ਮੰਗਲਵਾਰ ਨੂੰ ਹਫ਼ਤੇ 'ਚ ਇੱਕ ਦਿਨ ਤੈਂ ਰੋਟੀ ਨਹੀਂ ਖਾਣੀ, ਨਮਕ ਨਹੀਂ ਖਾਣਾ, ਸਤਿਗੁਰ ਕਿਰਪਾ ਕਰਨਗੇ। ਕਹਿੰਦੀ ਪੁੱਤਰ, ਆਹ ਬਚਨ ਉਹਨਾਂ ਨੇ ਮੈਨੂੰ ਕੀਤੇ, ਮੈਂ ਇਹ ਬਚਨ ਕਮਾਏ। ਇਹ ਬਚਨ ਕਮਾਉਣ ਤੋਂ ਬਾਅਦ ਕਹਿੰਦੀ ਮੈਂ ਮੁੜ ਕੇ ਜ਼ਿੰਦਗੀ ਦੇ ਵਿੱਚ ਕਦੇ ਇਹੋ ਜਿਹੀ ਮੇਰੀ ਜ਼ਿੰਦਗੀ 'ਚ ਕੋਈ ਬਿਮਾਰੀ ਓ ਨਹੀਂ ਜਿਹਨੇ ਮੈਨੂੰ ਘੇਰਿਆ ਹੋਵੇ। ਮਹਾਂਪੁਰਸ਼ਾਂ ਦੇ ਬਚਨ ਹੋ ਕੇ ਮੈਂ ਰਿਸ਼ਟ ਪੁਸ਼ਟ ਤੰਦਰੁਸਤ ਹੋ ਗਈ ਤੇ ਮੈਂ ਅੱਜ ਤੱਕ ਉਹਨਾਂ ਦੀ ਗੱਲ ਮੰਨੀ ਹੋਈ ਹੈ, ਮੈਂ ਮੰਗਲਵਾਰ ਨੂੰ ਪ੍ਰਸ਼ਾਦਾ ਨਹੀਂ ਛਕਦੀ। ਤੇ ਕਹਿੰਦੀ ਜਦੋਂ ਮਹਾਂਪੁਰਸ਼ਾਂ ਨੇ ਇੱਥੇ ਆਉਣਾ ਨੇ ਇਸ ਅਸਥਾਨ ਤੇ ਟੰਗਰਾਲੀ, ਇਹ ਸੰਤ ਬਾਬਾ ਪਰਮਜੀਤ ਸਿੰਘ ਜੀ ਦਾ ਪਿੰਡ ਆ, ਤੇ ਇੱਥੇ ਆਉਣਾ, ਕਹਿੰਦੀ ਮਹਾਂਪੁਰਸ਼ਾਂ ਨੇ ਕਹਿਣਾ ਵੀ ਉਹਨੂੰ ਬੁਲਾਓ, ਉਹ ਲੰਬੀ ਜਿਹੀ ਬੀਬੀ ਨੂੰ। ਕਹਿੰਦੀ ਮੇਰਾ ਕੱਦ ਕਾਠ ਬਹੁਤ ਲੰਬਾ ਸੀਗਾ। ਇੰਨਾ ਮਹਾਂਪੁਰਸ਼ਾਂ ਨੇ ਕਹਿੰਦੀ ਸਾਡੇ ਤੇ ਪਰਉਪਕਾਰ ਕੀਤਾ। ਸਾਡੇ ਜਿਹੜਾ ਇੱਥੇ ਜਿੰਨੇ ਵੀ ਇਲਾਕਾ ਨਿਵਾਸੀ ਨੇ, ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਵੀ ਸ਼ਰਧਾ ਸੀ, ਬਹੁਤ ਪਰਉਪਕਾਰ ਕੀਤਾ। ਤੇ ਕਹਿੰਦੇ ਅਸੀਂ ਹੁਣ ਇੱਥੇ ਸੇਵਾ ਨਿਭਾਉਂਦੇ ਹਾਂ, ਮੈਂ ਇੱਥੇ ਝਾੜੂ ਦੀ ਸੇਵਾ ਨਿਭਾਉਣੀ ਆ ਮਹਾਂਪੁਰਸ਼ਾਂ ਦੇ ਕਮਰੇ 'ਚ, ਜੋ ਮਹਾਰਾਜ ਕਰਾ ਲੈਂਦੇ ਨੇ ਅਸੀਂ ਕਰੀ ਜਾਂਦੇ ਹਾਂ। ਤੇ ਦਾਸ ਦੇ ਘਰ ਵੀ ਆ 11 ਤਰੀਕ ਨੂੰ ਮਹਾਂਪੁਰਸ਼ਾਂ ਦੀ ਬਰਸੀ ਦਾ ਪ੍ਰੋਗਰਾਮ ਸੀਗਾ ਤੇ ਨਾਲ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣਾ ਸੀਗਾ। ਉਹਨਾਂ ਦੇ ਲਈ, ਸਰਬੱਤ ਦੇ ਭਲੇ ਦੇ ਲਈ ਤੇ ਭਿੰਡਰ ਸਾਹਿਬ ਦੀ ਤੰਦਰੁਸਤੀ ਦੇ ਲਈ ਮਹਾਂਪੁਰਸ਼ਾਂ ਨੇ ਚਲੋ ਆਪ ਹੀ ਸਿਰ ਤੇ ਹੱਥ ਰੱਖ ਕੇ ਸੇਵਾ ਲਈ ਸਹਿਜ ਪਾਠਾਂ ਦੇ ਭੋਗ ਪਾਣੇ ਸੀਗੇ। ਤਾਂ ਮੈਂ ਬਾਬਾ ਜੀ ਕੋਲ ਇਨਵੀਟੇਸ਼ਨ ਲੈ ਕੇ ਗਿਆ, ਸੰਤ ਬਾਬਾ ਪਰਮਜੀਤ ਸਿੰਘ ਜੀ ਕੋਲ, ਕਿ ਮਹਾਰਾਜ ਜੀ, ਆਪ ਜੀ ਨੇ 11 ਤਰੀਕ ਨੂੰ ਦਰਸ਼ਨ ਦੀਦਾਰੇ ਦੇਣੇ ਨੇ, ਸੰਗਤਾਂ ਨੂੰ ਨਿਹਾਲ ਕਰਨਾ। ਤਾਂ ਕਹਿੰਦੇ ਵੀ ਪਰਮਿੰਦਰ, ਵੀ 11 ਤਰੀਕ ਨੂੰ ਸਾਡੇ ਕੋਲ ਇੱਕ ਆਲਰੇਡੀ ਪ੍ਰੋਗਰਾਮ ਹੈਗਾ, ਅਸੀਂ ਉੱਥੇ ਜਾਣਾਗਾ। ਜੇ ਉਹ ਨਾ ਹੁੰਦਾ ਵੀ ਉਹ ਜ਼ਰੂਰੀ ਬਹੁਤ ਹੈਗਾ, ਕਿਉਂਕਿ ਉੱਥੇ ਵੀ ਸੰਗਤ ਨੇ ਸਾਨੂੰ ਪਹਿਲਾਂ ਕਿਹਾ। ਤੇ ਮੈਂ ਕਿਹਾ ਮਹਾਰਾਜ ਜੀ ਕੋਈ ਗੱਲ ਨਹੀਂ ਜੀ, ਜਿਵੇਂ ਆਪ ਜੀ ਦਾ ਹੁਕਮ ਹੋਵੇ। ਮੈਂ ਕਿਹਾ ਬਸ ਆਪ ਜੀ ਆ ਬਾਪੂ ਜੀ ਨੂੰ ਕਿਰਪਾ ਕਰਕੇ ਕਹਿ ਦਿਓ, ਬੇਨਤੀ ਕਰ ਦਿਓ ਸਾਡੇ ਵੱਲੋਂ ਵੀ ਸਾਰਾ ਪ੍ਰੋਗਰਾਮ ਇਹਨਾਂ ਦਾ ਹੀ ਹੈ, ਇਹ ਹਾਜ਼ਰ ਨਾਜ਼ਰ ਰਹਿਣ। ਤੇ ਚਲੋ ਮਹਾਂਪੁਰਸ਼ਾਂ ਨੇ ਅਸੀਸਾਂ ਦਿੱਤੀਆਂ, ਮੈਂ ਘਰੇ ਆ ਗਿਆ। 10 ਤਰੀਕ ਨੂੰ, 10 ਜਨਵਰੀ ਨੂੰ ਸਾਡੇ ਘਰ ਮਹਾਰਾਜ ਦੀ ਕਿਰਪਾ ਨਾਲ ਜੋ ਗ੍ਰਹਿ ਦਿੱਤਾ ਦਾਤੇ ਨੇ, ਤਿਆਰੀ ਕਰ ਰਹੇ। ਬਾਹਰ ਟੈਂਟ ਵਾਲਿਆਂ ਨੇ ਟੈਂਟ ਲਾਤਾ, ਤਕਰੀਬਨ 7:30, 8 ਕੁ ਵਜੇ ਉਹਨਾਂ ਨੇ ਟੈਂਟ ਲਾ ਦਿੱਤਾ।
ਜਦੋਂ ਟੈਂਟ ਲਾਇਆ, ਧੁੰਦ ਇੰਨੀ ਜ਼ਿਆਦਾ ਪਈ, ਤੁਸੀਂ ਇਹ ਹਿਸਾਬ ਲਾ ਲਓ ਵੀ 11, 11:30 ਵਜੇ ਤੱਕ ਜਿਹੜਾ ਟੈਂਟ ਸੀਗਾ, ਉਹ ਧੁੰਦ ਨਾਲ, ਉਹਦੀਆਂ ਜੋ ਤਰੇਲ ਦੀਆਂ ਬੂੰਦਾਂ ਸੀਗੀਆਂ, ਉਹਦੇ ਨਾਲ ਚੋਣ ਲੱਗ ਗਿਆ। ਤੇ ਮੇਰੀ ਮਾਤਾ ਮੈਨੂੰ ਕਹਿੰਦੀ, ਪੁੱਤ ਵੀ ਪਾਣੀ ਕਿੰਨਾ ਚੋ ਰਿਹਾ, ਵੀ ਸਵੇਰੇ ਸੰਗਤ ਕਿਵੇਂ ਬੈਠੂ? 300, ਘੱਟੋ ਘੱਟ 200-300 ਸੰਗਤ ਨੇ ਆਉਣਾ ਸੀਗਾ। ਤੇ ਕਹਿੰਦੀ ਵੀ ਪੁੱਤ ਤਾਂ ਇਹ ਕੀ ਬਣੂਗਾ ਕੀ ਸਵੇਰ ਤੱਕ? ਮੈਂ ਕਿਹਾ ਮਾਏ ਵੀ ਤੂੰ ਟੈਨਸ਼ਨ ਨਾ ਲੈ, ਇਹ ਆਪਣਾ ਪ੍ਰੋਗਰਾਮ ਨਹੀਂ ਹੈਗਾ, ਇਹ ਪ੍ਰੋਗਰਾਮ ਆ ਮਹਾਂਪੁਰਸ਼ਾਂ ਦਾ, ਇਹਨਾਂ ਨੇ ਆਪੇ ਹੀ ਕਰਾ ਲੈਣਾ। ਮੈਂ ਕਿਹਾ ਤੂੰ ਬਸ ਵਾਹਿਗੁਰੂ ਕਹਿ ਕੇ ਸੋ ਜਾ, ਹੁਣ ਆਰਾਮ ਕਰ। 11:30 ਵਜੇ ਮੈਨੂੰ ਮੈਸੇਜ ਆਏ ਹੋਏ ਵੀ ਮੇਰੇ ਸਕੂਲ ਟੀਚਰ ਨੂੰ ਇਨਵੀਟੇਸ਼ਨ ਸੀ ਸੰਗਤ ਦੇ ਕਈਆਂ ਦੇ ਵੀ ਯਾਰ ਧੁੰਦ ਬਹੁਤ ਜ਼ਿਆਦਾ ਹੋ ਰਹੀ ਆ, ਸਵੇਰੇ ਆਵਾਂਗੇ ਕਿਵੇਂ? ਮੈਂ ਰਿਪਲਾਈ ਕੀਤਾ ਵੀ ਕੋਈ ਗੱਲ ਨਹੀਂ, ਜੋ ਹੁਕਮ ਹੋਇਆ ਮਹਾਰਾਜ ਦਾ ਉਵੇਂ ਤੁਸੀਂ ਉਹਨੂੰ ਐਕਸੈਪਟ ਕਰ ਲਿਓ। 1:45 ਵੱਜ ਗਏ ਮੈਨੂੰ ਸਮਾਨ ਧਰਦਿਆਂ ਨੂੰ, ਸਾਰਾ ਤਿਆਰੀਆਂ ਕਰਦਿਆਂ ਨੂੰ। 1:45 ਵਜੇ ਮੈਂ ਆ ਕੇ ਨਾ ਮਹਾਂਪੁਰਸ਼ਾਂ ਅੱਗੇ ਰਾਤ ਨੂੰ ਬੇਨਤੀ ਕੀਤੀ। ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਆਪ ਜੀ ਕਿਰਪਾ ਕਰਿਓ, ਮਿਹਰ ਕਰਿਓ, ਸਾਡੀ ਲਾਜ ਰੱਖਿਓ। ਤੇ ਉਸ ਤੋਂ ਬਾਅਦ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਬਾਪੂ ਜੀ, ਇਹ ਤੁਹਾਡਾ ਪ੍ਰੋਗਰਾਮ ਆ, ਸਾਡਾ ਕੁਛ ਨਹੀਂ ਹੈਗਾ। ਤੁਸੀਂ ਸਾਡੇ ਸਿਰ ਤੇ ਹੱਥ ਰੱਖ ਕੇ ਆਪ ਹੀ ਕਰਾ ਲਿਓ। ਆਪ ਜੀ ਨੂੰ ਪਤਾ ਵੀ ਟੈਂਟ ਗਿੱਲਾ ਹੋ ਗਿਆ, ਹੁਣ ਸਾਨੂੰ ਨਹੀਂ ਪਤਾ ਕੀ ਹੋਣਾ ਸਵੇਰੇ, ਤੁਸੀਂ ਆਪ ਹੀ ਦੇਖਿਓ। ਅੱਜ ਤਾਂ ਤੁਹਾਡੇ ਤੇ ਛੱਡਤਾ, ਨਾ ਸਾਡੇ ਮਨ 'ਚ ਕੋਈ ਨੈਗੇਟਿਵ ਗੱਲ। 2, 2:30, ਤਕਰੀਬਨ 2:30 ਵਜੇ ਤੱਕ ਮੈਂ ਸੋ ਗਿਆ। ਸਵੇਰੇ 5 ਵਜੇ ਮਹਾਂਪੁਰਸ਼ਾਂ ਨੇ ਕਿਰਪਾ ਕੀਤੀ, ਜਾਗ ਆਈ ਤਾਂ ਮੈਂ ਸਭ ਤੋਂ ਪਹਿਲਾਂ ਉੱਠ ਕੇ ਵਾਹਿਗੁਰੂ ਦਾ ਸ਼ੁਕਰ ਕਰਕੇ ਮਹਾਂਪੁਰਸ਼ਾਂ ਦੇ ਦਰਸ਼ਨ ਕਰੇ ਤੇ ਨਮਸਕਾਰ ਕਰਕੇ ਮੈਂ ਬਾਹਰ ਦੇਖਣ ਚਲਾ ਗਿਆ ਬਾਲਕੋਨੀ 'ਚ, ਕੋਠੇ ਤੇ ਉੱਪਰ। ਜਦ ਮੈਂ ਦੇਖਿਆ ਨਾ ਹਵਾ ਚੱਲੇ, ਧੁੰਦ ਬਿਲਕੁਲ ਵੀ ਨਹੀਂ ਹੈਗੀ ਸੀਗੀ, ਬਿਲਕੁਲ ਧੁੰਦ ਫਿਨਿਸ਼। ਨਹੀਂ ਤਾਂ ਅਕਸਰ ਇੱਥੇ ਸਾਡੇ ਰਾਤ ਨੂੰ ਧੁੰਦ ਪੈ ਜੇ, ਸਵੇਰੇ 11 ਵਜੇ ਤੋਂ ਪਹਿਲਾਂ ਧੁੰਦ ਹੀ ਨਹੀਂ ਜਾਂਦੀ। ਹਵਾ ਚੱਲੇ, ਬਿਲਕੁਲ ਮੌਸਮ ਐਨ ਕਲੀਨ ਹੋਇਆ ਪਿਆ। ਮੈਂ ਕਿਹਾ ਮਹਾਰਾਜ ਤੁਸੀਂ ਕਿੰਨੇ ਧੰਨ ਹੋ। ਦਿਨ ਚੜ੍ਹਦੇ ਚੜ੍ਹਦੇ 6:30, 7 ਕੁ ਵਜੇ ਤੱਕ ਜਦੋਂ ਮੌਸਮ ਦਿਖਣ ਲੱਗ ਗਿਆ, ਬਿਲਕੁਲ ਐਨ ਹਵਾ ਚੱਲੀ ਜਾਵੇ, 8:30 ਵੱਜਦਿਆਂ ਨੂੰ ਇਹੋ ਜਿਹੀ ਕਿਰਪਾ ਹੋਈ, ਮਹਾਰਾਜ ਨੇ ਇੰਨੀ ਤੇਜ਼ ਧੁੱਪ ਕੱਢ ਦਿੱਤੀ, 10 ਵਜਦੇ ਨੂੰ ਟੈਂਟ ਸਾਰਾ ਸੁੱਕ ਗਿਆ। 10 ਵਜੇ ਸੰਗਤ ਨੇ ਆਉਣਾ ਸੀ, 10 ਵਜੇ ਅਸੀਂ ਨੌਵੇਂ ਮਹੱਲੇ ਦੇ ਸ਼ਲੋਕ ਸ਼ੁਰੂ ਕਰਨੇ ਸੀਗੇ। ਉਸ ਤੋਂ ਬਾਅਦ 10:30 ਤੋਂ 11:30 ਸਾਡੇ ਉਸਤਾਦ ਜੀ ਨੇ ਕੀਰਤਨ ਕਰਨਾ ਸੀ। 12 ਵਜੇ ਤੱਕ ਸਮਾਪਤੀ ਹੋਈ, 12 ਤੋਂ ਲੈ ਕੇ 2 ਵਜੇ ਤੱਕ ਲੰਗਰ ਚੱਲਿਆ।
2 ਵਜੇ ਤੋਂ ਅਸੀਂ ਸਾਰਾ ਸਮਾਨ ਆਪਣਾ ਸਾਂਭ ਲਿਆ। ਟੈਂਟ ਵਾਲੇ ਆ ਕੇ 2:30 ਵਜੇ ਤੱਕ ਤਕਰੀਬਨ ਉਹਨਾਂ ਨੇ ਉਹ ਸਿਲਗਾਂ ਜੀ ਆਪਣੀਆਂ ਲਾਹੁਣ ਲੱਗ ਗਏ। ਸੰਗਤ ਜੀ, 3 ਵਜੇ ਬੂੰਦਾਬਾਂਦੀ ਹੋਣ ਲੱਗ ਗਈ, ਮੀਂਹ ਪੈਣ ਲੱਗ ਗਿਆ ਹਲਕਾ ਫੁਲਕਾ। ਤੇ ਦੇਖੋ, ਇਹ ਮਹਾਂਪੁਰਸ਼ਾਂ ਦੇ ਰੰਗ ਨੇ। ਰਾਤ ਨੂੰ ਧੁੰਦ, ਸਵੇਰੇ ਹਵਾ ਹਨੇਰੀ ਚਲਾਤੀ, ਫਿਰ ਧੁੱਪ ਵੀ ਕੱਢਤੀ, ਬੱਦਲਵਾਈ ਕਰਕੇ ਮੀਂਹ ਵੀ ਪਾਤਾ। ਤੇ ਫਿਰ ਅਸੀਂ ਭਰੋਸਾ ਕਿਵੇਂ ਨਾ ਕਰੀਏ? ਸਾਡੇ ਨਾਲ, ਆਪਣੇ ਨਾਲ ਹੋ ਰਿਹਾ ਤੇ ਅਸੀਂ ਤਾਂ ਸੰਗਤ ਨੂੰ ਦੱਸਣਾ ਹੀ ਆ। ਜਿਹਨੇ ਜੁੜਨਾ ਉਹਨੇ ਜੁੜੀ ਜਾਣਾ, ਜਿਹਨੇ ਨਹੀਂ ਜੁੜਨਾ ਨਾ, ਜੇ ਉਹ ਪ੍ਰਤੱਖ ਵੀ ਬੈਠ ਗਏ, ਉਹਨਾਂ ਨੇ ਕਹਿਣਾ ਵੀ ਨਹੀਂ, ਕੁਛ ਨਹੀਂ। ਇਹ ਮਹਾਂਪੁਰਸ਼ ਬੜਾ ਤਰਸ ਕਰ ਰਹੇ ਨੇ ਸੰਗਤ ਜੀ, ਜਿੰਨਾ ਲਾਹਾ ਲੈ ਸਕਦੇ ਹੋ ਨਾ। ਹੁਣ ਸਮਾਂ ਗਾ, ਆਪ ਜੀ ਅਰਦਾਸਾਂ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿਓ। ਤੇ ਮਹਾਂਪੁਰਸ਼ਾਂ ਦੇ ਸੰਤ ਬਾਬਾ ਪਰਮਜੀਤ ਸਿੰਘ ਜੀ ਨੇ ਸਾਨੂੰ ਜੋ ਬਚਨ ਕੀਤੇ ਸੀ, ਉਹਨਾਂ ਨੇ ਕਿਸੇ ਦੇ ਥਰੂ ਕਿਹਾ, ਆਪ ਜੀ ਸੰਗਤ ਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਉਹਨਾਂ ਦੇ ਬਚਨ ਨੇ, ਵੱਡੇ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਕਿਹਾ ਗਾ ਵੀ ਭਾਈ, ਸਮਾਂ ਇਹੋ ਜਿਹਾ ਚੱਲ ਰਿਹਾ, ਮੂਲ ਮੰਤਰ ਦਾ ਜਾਪ ਕਰੋ, ਮੂਲ ਮੰਤਰ ਦੇ ਵੱਧ ਤੋਂ ਵੱਧ ਪਾਠ ਕਰੋ। ਤੇ ਆਪ ਜੀ ਕਰ ਲਓ, ਪਾਠ ਕਰੋ, ਅਰਦਾਸ ਕਰੋ, ਸ਼ਰਧਾ ਰੱਖੋ। ਜਿੰਨਾ ਬਾਣੀ ਨਾਲ ਜੁੜ ਕੇ, ਪਿਆਰ ਕਰਕੇ, ਪਿਆਰ ਨਾਲ ਅਰਦਾਸ ਕਰੋਗੇ ਨਾ, ਵਿਸ਼ਵਾਸ ਰੱਖ ਕੇ, ਇਹ ਨਿੱਕੇ ਮੋਟੇ ਕੰਮ ਤਾਂ ਆਪੇ ਹੀ ਕਰੀ ਜਾਣੇ ਨੇ ਮਹਾਰਾਜ ਨੇ। ਇਹ ਤਾਂ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਤੁਹਾਡਾ ਉਹ ਵੀ ਕੰਮ ਸਵਾਰ ਦੇਣਾ ਜਿਹੜਾ 10-15 ਸਾਲ ਦਾ ਪੈਂਡਿੰਗ ਹੋਇਆ ਹੋਇਆ ਨਾ, ਜਦੋਂ ਤੁਹਾਡੀ ਭਾਵਨਾ ਬਣ ਗਈ ਤਾਂ। ਸ਼ਰਤ ਆ, ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਤੇ, ਤੇ ਮਹਾਂਪੁਰਸ਼ਾਂ ਦੇ ਸ਼ਰਧਾ ਰੱਖ ਲਓ, ਆਪੇ ਹੀ ਮਹਾਰਾਜ ਨੇ ਕਾਰਜ ਸਵਾਰ ਦੇਣੇ ਨੇ। ਸੋ ਸੰਗਤ ਜੀ, ਇੱਕ ਦੋ ਹੋਰ ਘਟਨਾਵਾਂ ਨੇ, ਵੀਡੀਓ ਲੰਬੀ ਹੋ ਜਾਏਗੀ, ਨੈਕਸਟ ਵੀਡੀਓ 'ਚ ਦੱਸਾਂਗੇ ਆਪ ਜੀ ਨੂੰ। ਜੇ ਆਪ ਜੀ ਨੂੰ ਇਹ ਵੀਡੀਓ ਵਧੀਆ ਲੱਗੀ, ਇਹਨੂੰ ਸ਼ੇਅਰ ਕਰ ਦੇਣਾ ਤਾਂ ਜੋ ਹੋਰ ਵੀ ਸੰਗਤ ਇਹਦਾ ਲਾਹਾ ਲੈ ਸਕੇ, ਆਪਾਂ ਬਾਣੀ ਨਾਲ ਜੁੜ ਸਕੀਏ। ਤੇ ਸੰਗਤ ਜੀ, ਜੇ ਆਪ ਜੀ ਦੇ ਮਨ ਵਿੱਚ ਕੋਈ ਵਿਚਾਰ ਹੈ, ਸਵਾਲ ਹੈ, ਆਪ ਜੀ ਨਾ ਇੰਸਟਾਗ੍ਰਾਮ ਤੇ ਮੇਰੀ ਆਈਡੀ ਹੈ Parminder Singh Nimana, ਉੱਥੇ ਆਪਣਾ ਮੋਬਾਈਲ ਨੰਬਰ, ਕਿਹੜਾ ਸ਼ਹਿਰ ਆ ਤੇ ਪੂਰਾ ਨਾਮ ਲਿਖ ਕੇ ਨਾ ਉੱਥੇ ਮੈਸੇਜ ਕਰ ਦਿਆ ਕਰੋ ਤੇ ਮੋਬਾਈਲ ਨੰਬਰ ਮੈਂਸ਼ਨ ਕਰ ਦਿਆ ਕਰੋ ਆਪਣਾ। ਕੋਸ਼ਿਸ਼ ਕਰਾਂਗਾ ਜਿਵੇਂ ਮਹਾਂਪੁਰਸ਼ਾਂ ਦਾ ਹੁਕਮ ਹੋਇਆ ਆਪ ਜੀ ਦੇ ਨਾਲ ਉਹਨਾਂ ਦੀ ਉਹ ਗੱਲ ਕਰਨੀ ਆ, ਅਸੀਂ ਸਾਡੀਆਂ ਗੱਲਾਂ ਕੀ ਨੇ। ਮਹਾਰਾਜ ਕਹਿੰਦੇ ਨਾ ਵੀ ਗੁਰਬਾਣੀ ਦੇ ਵਿੱਚ ਕਹਿੰਦੇ, ਹਮ ਕੂਕਰ ਤੇਰੇ ਦਰਬਾਰ ਭੌਂਕੈ ਆਗੈ ਬੱਧਨਸਾਰ। ਅਸੀਂ ਤਾਂ ਗੁਰੂ ਦੇ ਦਰ ਦੇ ਕੂਕਰ ਹਾਂ ਤੇ ਸਾਡਾ ਕੰਮ ਭੌਂਕਣਾ, ਹੋਕਾ ਦੇਣਾ ਗਾ। ਅਸੀਂ ਤਾਂ ਹੋਕਾ ਲਾਈ ਜਾਣਾ, ਜਿਹਨੇ ਮੰਨਣਾ ਉਹਨੇ ਕਮਾ ਲੈਣਾ, ਜਿਹਨੂੰ ਵਧੀਆ ਲੱਗੂਗਾ ਵੀ ਬਾਣੀ ਦੇ ਵਿਸ਼ਵਾਸ ਕਰਕੇ ਐਵੇਂ ਹੋ ਸਕਦਾ, ਉਹਦਾ ਭਲਾ ਹੋ ਜਾਊਗਾ। ਬਾਕੀ ਸੰਸਾਰ ਚੱਲ ਹੀ ਰਿਹਾ, ਆਪਾਂ ਦੇਖ ਹੀ ਰਹੇ ਹਾਂ। ਸੋ ਭੁੱਲਾਂ ਚੁੱਕਾਂ ਮਾਫ ਕਰ ਦਿਓ, ਸੁਮੱਤ ਬਖਸ਼ ਦਿਓ, ਅਸੀਸਾਂ ਦਿਓ ਕਿ ਸਤਿਗੁਰੂ ਮੈਨੂੰ ਵੀ ਬਾਣੀ ਦਾ ਪਿਆਰ, ਆਪਣੀ ਗੋਦੀ ਦਾ ਨਿੱਘ ਦੇਣ ਤੇ ਮਨ ਇਕਾਗਰ ਹੋ ਜਾਵੇ, ਬਾਣੀ ਦਾ ਰਸ ਹੋਰ ਆਉਣ ਲੱਗ ਜਾਵੇ ਤੇ ਸਤਿਗੁਰੂ ਆਪਣਾ ਇੰਨਾ ਪਿਆਰ ਦੇਣ, ਆਪਣਾ ਬਣਾ ਲੈਣ, ਬਸ ਇਹੀ ਚਾਹੀਦਾ। ਬਾਕੀ ਬਹੁਤ ਕੁਝ ਦਿੱਤਾ ਮਹਾਰਾਜ ਨੇ, ਸ਼ੁਕਰ ਆ ਉਹਨਾਂ ਦਾ। ਭੁੱਲਾਂ ਚੁੱਕਾਂ ਮਾਫ ਕਰਿਓ ਜੀ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ।